ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਤਿਆਰ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਤਾਂ ਕਿ ਇਹ ਵੱਧ ਤੋਂ ਵੱਧ ਸੰਗਤਾਂ ਕੋਲੇ ਪਹੁੰਚ ਸਕੇ ਤੇ ਸੰਗਤਾਂ ਇਸ ਦਾ ਲਾਹਾ ਖੱਟ ਸਕਣ। ਸਾਧ ਸੰਗਤ, ਅੱਜ ਦੀ ਵੀਡੀਓ ਫਿਰ ਭੂਤਕਾਲ ਤੇ ਹੈ ਤੇ ਇਹ ਆਖਰੀ ਵੀਡੀਓ ਹੀ ਹੈ ਭੂਤਕਾਲ ਦੇ ਉੱਤੇ। ਫਿਰ ਇਸ ਤੋਂ ਬਾਅਦ ਆਪਾਂ ਭਵਿੱਖਤ ਕਾਲ ਤੇ ਆਵਾਂਗੇ। ਪਹਿਲਾਂ ਅੱਜ ਜਿਹੜਾ ਹੈ ਇਹਦੀ ਸਮਾਪਤੀ ਹੈ ਭੂਤਕਾਲ ਦੇ ਵਿੱਚ। ਭੂਤਕਾਲ ਦੇ ਵਿੱਚ ਸਿਰਫ ਪ੍ਰਕਿਰਤ ਜੋ ਬੋਲੀ ਹੈ ਉਹਦੇ ਬਾਰੇ ਹੀ ਪਾਸਟ ਟੈਂਸ ਭੂਤਕਾਲ ਦੀ ਗੱਲ ਕਰਨੀ ਹੈ ਆਪਾਂ, ਕਿਉਂਕਿ ਇਹ ਜਿਹੜੀ ਪ੍ਰਕਿਰਤ ਹੈ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਆਉਂਦੀ ਹੈ। ਇਹਨੂੰ ਧਿਆਨ ਦੇ ਨਾਲ ਦੇਖਿਓ, ਸੁਣਿਓ। ਸਾਧ ਸੰਗਤ, ਇਹਦੀਆਂ ਸਿਰਫ ਉਦਾਹਰਨਾਂ ਜਿਹੜੀਆਂ ਉਹ ਹੀ ਆਪਾਂ ਲਈਆਂ ਤੇ ਉਹਨਾਂ ਤੋਂ ਆਪਾਂ ਇਹ ਪਛਾਣਨਾ, ਪਤਾ ਕਰਨਾ ਕਿ ਪ੍ਰਕਿਰਤ ਦੇ ਵਿੱਚ ਕਿਸ ਤਰ੍ਹਾਂ ਪਾਸਟ ਟੈਂਸ ਬਣਿਆ ਹੋਇਆ ਹੈ। ਇਹ ਹੈ ਸਾਧ ਸੰਗਤ, ਪ੍ਰੇਮ ਠਗੌਰੀ ਜਿਨ ਕੋ ਪਾਈ ਤਿਨ ਰਸ ਪੀਓ ਭਾਰੀ, ਪੀਓ ਪੀਓ ਭਾਰੀ। ਪਹਿਲਾਂ ਆਪਾਂ ਇਹ ਵੇਖੀਏ, ਪ੍ਰੇਮ ਠਗੌਰੀ ਜਿਨ ਕੋ ਪਾਈ। ਹੁਣ ਸਾਧ ਸੰਗਤ ਜਿਨ ਹੈ, ਇਹ ਜਿਨ ਹੈ, ਜਿਨ ਕੋ ਪਾਈ, ਜੱਜੇ ਨੂੰ ਸਿਹਾਰੀ ਨਹੀਂ ਲੱਗੀ। ਇਹ ਕੀ ਹੈ? ਬਹੁਵਚਨ। ਜੇ ਇੱਥੇ ਸਿਹਾਰੀ ਲੱਗ ਜਾਂਦੀ ਤਾਂ ਇੱਕ ਵਚਨ ਹੋ ਜਾਣਾ ਸੀ, ਵਿਸਤਾਰ ਇਹਦਾ ਅੱਗੇ ਆਏਗਾ। ਇਸੇ ਤਰ੍ਹਾਂ ਤਿੰਨ ਹੈ, ਇਹ ਬਹੁਵਚਨ ਹੈ, ਜੇ ਇੱਥੇ ਸਿਹਾਰੀ ਲੱਗ ਜਾਂਦੀ ਤਾਂ ਇੱਕ ਵਚਨ ਹੋ ਜਾਣਾ ਸੀ। ਪਹਿਲਾਂ ਇਹ ਆਪਾਂ ਕੀ ਕਰ ਲਈਏ, ਪ੍ਰੇਮ ਠਗੌਰੀ ਜਿਨ ਕੋ ਪਾਈ ਤਿੰਨ ਰਸ, ਤਿੰਨ ਉਹਨਾਂ ਨੇ ਰਸ ਪੀਓ ਭਾਰੀ, ਪੀਓ ਪੀਤਾ, ਪੀ ਓ ਪੀ ਓ, ਇੱਥੇ ਲਿਖਿਆ ਪੀਓ, ਪੀਓ ਪੀਤਾ, ਪੀਤਾ ਪਾਸਟ ਟੈਂਸ। ਪੀਂਦਾ ਹੈ, ਪੀਵੇਗਾ, ਦੋ ਨਹੀਂ, ਇਹ ਕੀ ਹੈ? ਪਾਸਟ ਟੈਂਸ, ਪੀਤਾ ਪੀਤਾ। ਅੱਗੇ ਧੰਨ ਧੰਨ ਤੇ ਧੰਨ ਜਨ, ਧੰਨ ਧੰਨ ਤੇ ਧੰਨ ਜਨ, ਉਹ ਧੰਨ ਉਹ ਧੰਨ ਨੇ ਜਹ ਕਿਰਪਾਲ ਹਰ ਹਰ ਭਇਓ, ਜਿਨ੍ਹਾਂ ਨੇ ਉਸ ਪਰਮਾਤਮਾ ਨੂੰ, ਹਰੀ ਨੂੰ ਹਰੀ ਭਇਓ। ਭਇਓ ਤੋਂ ਭਾਵ ਭਇਓ, ਭਇਆ, ਜਿਹੜਾ ਜਿਹਨੂੰ ਪ੍ਰਾਪਤ ਹੋ ਗਿਆ, ਮਿਲ ਗਿਆ। ਹਰ ਭਇਓ, ਭਇਓ ਮਿਲਿਆ, ਪਾਸਟ ਟੈਂਸ ਆ ਗਿਆ, ਭਇਆ, ਭਇਆ। ਹਰ ਗੁਰ ਨਾਨਕ ਜਿਨ ਪਰਸਿਓ, ਜਿਹਨੇ ਪਰਸਿਆ, ਪਰਸਦਾ ਹੈ ਜਾਂ ਪਰਸੂਗਾ ਨਹੀਂ, ਪਰਸਿਆ, ਪਾਸਟ ਟੈਂਸ ਹੈ, ਇੱਥੋਂ ਬਣਦਾ ਪਰਸਿਓ। ਆ ਯਈਆ, ਇਹਦੇ ਵੀ ਆੜਾ ਬਣ ਜਾਂਦਾ, ਇਹਦੀ ਅੱਗੇ ਵਿਸਤਾਰ ਆਊਗਾ ਆੜਾ। ਪਰਸਿਓ, ਇਹ ਵੀ ਇਸੇ ਤਰ੍ਹਾਂ ਹੀ ਪੜ੍ਹਨਾ, ਪਰਸਿਓ, ਯੋ ਨਹੀਂ, ਪਰਸਿਓ, ਪਰਸਿਓ। ਹਰ ਗੁਰ ਨਾਨਕ ਜਿਨ ਪਰਸਿਓ, ਸੇ ਜਨਮ ਮਰਨ ਦੋ ਥੇ ਰਹਿਓ। ਜਿਨ੍ਹਾਂ ਨੇ ਇਹਨੂੰ ਪਰਸਿਆ, ਜਿਨ੍ਹਾਂ ਨੇ ਇਹਨਾਂ ਇਹਨੂੰ ਪਰਸਿਓ, ਪਰਸਿਆ, ਛੂਹਿਆ, ਛੂਹਿਆ ਵੀ ਕਹਿ ਸਕਦੇ, ਯਾਨੀ ਕਿ ਇਹਨੂੰ ਪਰਸਿਆ। ਇਹਨੂੰ ਪਰਸਿਓ ਜਿਹੜਾ ਹੈ ਉਹ ਔ ਆ ਗਿਆ, ਪਰਸਿਓ ਨਹੀਂ, ਪਰਸਿਓ। ਇਹ ਪਾਸਟ ਟੈਂਸ ਹੈ ਕਿ ਪ੍ਰਕਿਰਤ। ਇਹਦੀ ਬਾਣੀ ਹੋਰ ਵੀ ਬੜੇ ਸ਼ਬਦ ਇਹਦੇ ਵਿੱਚ ਹੈਗੇ ਆ। ਤੈਂ ਪੜ੍ਹਿਓ ਇੱਕ ਮਨ, ਇੱਕ ਮਨ ਕਰਕੇ, ਧਰਿਓ ਇੱਕ, ਇੱਕ ਨੂੰ ਧਰਿਓ, ਇੱਕ ਕਰਕੇ, ਇੱਕ ਪਛਾਣਿਓ ਤੇ ਇੱਕ ਨੂੰ ਪਛਾਣਿਓ। ਹੁਣ ਧਰਿਓ, ਔ ਆ ਗਿਆ, ਧਰਿਓ, ਧਰਿਓ, ਧਰਿਓ ਦਾ ਮਤਲਬ ਪਾਸਟ ਟੈਂਸ, ਪਾਸਟ ਟੈਂਸ ਹੈ ਓ, ਧਰਿਓ। ਪੜ੍ਹਿਓ, ਪੜ੍ਹਿਆ, ਪੜ੍ਹਿਓ, ਪੜ੍ਹਿਆ, ਪੜ੍ਹਿਓ, ਪੜ੍ਹਿਆ, ਪਾਸਟ ਟੈਂਸ ਹੋ ਗਿਆ। ਇੱਕ ਮਨ ਧਰਿਓ, ਧਰਿਆ, ਪਾਸਟ ਟੈਂਸ, ਧਰਿਓ। ਇਹ ਕੀ ਹੈ? ਪ੍ਰਕਿਰਤ। ਕਲ ਮਹਿ ਰੂਪ ਕਰਤਾ ਪੁਰਖ ਸੋ ਜਾਣੇ, ਜਿਨ ਕਿਛ ਕੀਓ। ਜਿਨ ਜਿਸ ਨੇ, ਇੱਕ ਵਚਨ ਹੈ, ਆਹ ਦੱਸਿਆ ਸੀ ਉੱਪਰ, ਇਹਨੂੰ ਸਿਹਾਰੀ ਨਹੀਂ ਲੱਗੀ। ਇਹ ਕੀ ਹੈ? ਬਾਹਲੇ ਦੀ ਗੱਲ ਹੈ, ਬਹੁ ਵਚਨ ਦੀ ਹੈ। ਇਹ ਕੀ ਹੈ? ਇੱਕ ਵਚਨ। ਜਿਨ ਜਿਸ ਨੇ, ਕਿਛ ਕੀਓ ਕੀਤਾ, ਕੀਓ, ਕੀਓ ਤੋਂ ਭਾਵ ਕੀਤਾ, ਕੀਓ, ਕੀਓ ਕੀਤਾ ਕੀ ਆ? ਪ੍ਰਕਿਰਤ। ਪਤਾ ਲੱਗੂ ਵੀ ਇਹ ਪ੍ਰਕਿਰਤ ਹੈ। ਕੀਓ ਕੀਤਾ। ਗੁਰ ਮਿਲਿਓ, ਗੁਰ ਮਿਲਿਓ ਜੀ, ਇਹ ਇਹਦੇ ਪੈਰ 'ਚ ਯਈਆ। ਪਰਿਓ ਸੋਏ, ਸੋਏ ਭਿੱਖਾ ਕਹੈ ਸਹਿਜ ਰੰਗ ਦਰਸ਼ਨ ਦਿਓ। ਭਿੱਖਾ ਕਵੀ ਭੱਟ ਕਹਿੰਦਾ, ਸਹਿਜ ਰੰਗ ਦਰਸ਼ਨ ਦਿਓ, ਸਹਿਜ ਰੰਗ ਦੇ ਵਿੱਚ ਉਹਨੇ ਦਰਸ਼ਨ ਦਿਓ, ਦਿੱਤੇ, ਦਰਸ਼ਨ ਦਿੱਤਾ, ਦਰਸ਼ਨ ਦਿੱਤਾ, ਕਿਉਂਕਿ ਇੱਥੇ ਔਂਕੜ ਲੱਗਿਆ, ਦਰਸ਼ਨ, ਦਰਸ਼ਨ ਦਿੱਤੇ ਨਹੀਂ ਹੈ, ਦਰਸ਼ਨ ਦਿੱਤਾ, ਦਿਓ, ਦਿਓ, ਦਿਓ ਦਿੱਤਾ, ਦਿਓ ਪ੍ਰਕਿਰਤ।
ਗੁਰ ਮਿਲਿਓ ਸੋਏ ਭਿਖਾ ਕੈ ਸਹਿਜ ਰੰਗ ਦਰਸ਼ਨ ਦੀਓ ਦਿੱਤਾ। ਸੋ ਪੀਓ ਦਾ ਪੀਤਾ, ਪਰਿਓ ਦਾ ਪਾਇਆ, ਭਇਓ ਦਾ ਭਇਆ, ਪਰਸਿਓ ਦਾ ਪਰਸਿਆ, ਪਰਵਿਓ ਪਰਵਿਓ ਆਓ, ਪਰਵਿਰਤ ਹੋਇਆ, ਕਰਿਓ ਕਰ ਆਓ, ਕਰਿਓ ਕੀਤਾ, ਕੀਓ ਕੀਓ ਵੀ ਕੀਤਾ। ਇਹ ਆੜਾ ਹੀ ਆ ਗਿਆ, ਇੱਥੇ ਵੀ ਆੜਾ ਬਣ ਗਿਆ। ਕਰਿਓ ਕੀਓ ਕੀਤਾ, ਦਿਓ ਦਿੱਤਾ। ਸਾਧ ਸੰਗਤ, ਇਹ ਸਾਡੀ ਸਾਰੀ ਜਿਹੜੀ ਸੀ ਵਿਚਾਰ ਸੀ ਭੂਤਕਾਲ ਦੇ ਵਿੱਚ ਸੀ। ਪਹਿਲਾਂ ਆਪਾਂ ਮਰਾਠੀ ਵੀ ਕੀਤੀ ਹੈ, ਸਾਰੀਆਂ ਕਰ ਚੁੱਕੇ ਹਾਂ। ਇਹ ਪ੍ਰਕਿਰਤ ਬਾਰੇ ਕੁਛ ਵਿਚਾਰ ਥੋੜ੍ਹੀ ਜਿਹੀ ਕੀਤੀ ਹੈ, ਇਹਦੀਆਂ ਵੀ ਬਹੁਤ ਸਾਰੀ ਗੁਰਬਾਣੀ ਦੇ ਵਿੱਚ ਲਿਖਤ ਹੈਗੀ ਹੈ। ਸੋ ਇਹਦੀ ਜਾਣਕਾਰੀ ਵੀ ਜ਼ਰੂਰੀ ਸੀ। ਸੋ ਇੰਨੀ ਹੀ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।